ਆ ਛੋਟੀ ਮੱਖੀ ਦਾ, ਵੱਡੀ ਮੱਖੀ ਦਾ ਸ਼ਹਿਦ ਲਓ ਜੀ, ਸਰੋਂ ਦਾ ਤੇਲ ਲਓ ਜੀ, ਗਿਰੀਆਂ, ਛੁਹਾਰੇ, ਬਦਾਮ ਲਓ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਸਾਡੇ ਕੋਲ ਸਪੈਸ਼ਲ ਛੁਹਾਰੇ, ਛੋਟੀ ਮੱਖੀ ਦਾ ਸ਼ਹਿਦ, ਵੱਡੀ ਮੱਖੀ ਦਾ ਸ਼ਹਿਦ ਤੇ ਸਰੋਂ ਦਾ ਤੇਲ ਆ। ਅਸੀਂ ਅੰਮ੍ਰਿਤਸਰੋਂ ਟਾਪ ਤੋਂ ਮੰਗਾਉਂਦੇ ਆ ਭਾਜੀ, ਆਪਾਂ ਕੈਨੇਡਾ ਦਾ ਨਹੀਂ ਵਰਤਦੇ। ਸਾਡੇ ਛੁਹਾਰੇ ਦੇ ਵਿੱਚ ਇਹ ਖਾਸੀਅਤ ਆ ਭਾਜੀ, ਇਹਦੇ 'ਚ ਗਿੜਕ ਨਹੀਂ ਹੈਗੀ। ਬਾਕੀ ਛੁਹਾਰਿਆਂ 'ਚ ਤੁਹਾਨੂੰ ਗਿੜਕ ਮਿਲ ਜੂਗੀ। ਨਿਆਣੇ ਵੇਖੋ ਗਿੜਕ ਕਈ ਵਾਰੀ ਖਾ ਜਾਂਦੇ ਆ, ਉਹਨਾਂ ਦੇ ਸੰਘ 'ਚ ਫਸ ਜਾਂਦੀ ਆ, ਫਿਰ ਡਾਕਟਰਾਂ ਕੋਲ ਜਾਣਾ ਪੈਂਦਾ। ਇੱਥੇ ਇਲਾਜ ਤੁਹਾਨੂੰ ਪਤਾ ਕਿੰਨਾ ਮਹਿੰਗਾ ਹੈ। ਮੇਰੇ ਤਾਇਆ ਜੀ ਆ ਰਹੇ ਨੇ ਕੈਨੇਡਾ, ਉਹਨਾਂ ਨੇ ਇੱਥੇ ਖੋਲ ਲੈਣੀ ਦੁਕਾਨ ਆਪਣੀ, ਫਿਰ ਇਲਾਜ ਤੋਂ ਵੀ ਤੰਗੀ ਨਹੀਂ ਹੋਇਆ ਕਰੇਗੀ, ਭਾਵੇਂ ਬੱਚਾ ਤੁਹਾਡਾ ਗਿੜਕ ਵੀ ਖਾ ਜੇ। ਹੁਣ ਆਹ ਵੇਖੋ, ਇਹ 'ਚ ਵੇਖੋ ਮਾਸਾ ਗਿੜਕ ਨਹੀਂ ਗਿਆ। ਵੇਖੋ, ਦੋ ਤਾਂ ਮੈਂ ਹੀ ਖਾ ਗਿਆ, ਮੈਨੂੰ ਠੰਡ ਨਹੀਂ ਲੱਗਣ ਦੀ। ਚਾਹੀਦਾ ਜਿੱਡੀ ਤੁਹਾਡੀ ਸਿਹਤ ਹੈ ਨਾ, ਮੈਨੂੰ ਤੇ ਇਹ ਡਰ ਤੁਹਾਨੂੰ ਠੰਡ ਨਾ ਲੱਗ ਜੇ। ਤੁਹਾਡੇ ਲਈ ਤੇ ਬੈਸਟ ਆ, ਸੌ ਡਾਲਰ ਦਾ ਸਾਰਾ ਸਮਾਨ ਆ। ਨਾਲੇ ਤੁਸੀਂ ਛੁਹਾਰੇ ਮੇਰੇ ਹਿਸਾਬ ਨਾਲ ਚਾਰ ਵਾਰੀ ਖਾਇਆ ਕਰੋ ਦਿਨ ਚ, ਉਦਾਂ ਤਾਂ ਦੋ ਵਾਰੀ ਖਾਈਦੇ ਆ, ਪਰ ਤੁਹਾਡੀ ਸਿਹਤ ਦੇ ਹਿਸਾਬ ਨਾਲ ਚਾਰ ਹੀ ਬਣਦੇ। ਹਾਂ, ਬਹੁਤ ਠੀਕ ਹੈ ਭਾਈ।
ਸਸਤਾ ਹੀ ਵੇਚ ਗਿਆ ਯਾਰ ਸਮਾਨ ਅੱਜ ਤੇ। ਹਾਂਜੀ ਅੰਕਲ ਜੀ।
ਉਹ ਕਾਕਾ, ਤੇਰੀ ਮੰਮੀ ਨੇ ਨਾ ਤੇਰੀ ਆਂਟੀ ਦੇ ਹੱਥ ਸਮਾਨ ਭੇਜਿਆ ਇੰਡੀਆ ਤੋਂ, ਤੇ ਸਾਡਾ ਕਿਰਾਏਦਾਰ ਮੁੰਡਾ ਲੰਘਾ ਲੰਘਾ ਤੁਹਾਡੇ ਬੂਹੇ ਅੱਗੋਂ ਤੈਨੂੰ ਫੜਾ ਜਾਂਦਾ। ਚੰਗਾ, ਲੈ ਲਈ ਉਹ।
ਅੱਛਾ, ਉਹ ਮੇਰਾ ਸਮਾਨ ਸੀ?
ਆਹੋ ਪੁੱਤ, ਦੋ ਤਿੰਨ ਡੱਬੇ ਭੇਜੇ ਤੇਰੀ ਮੰਮੀ ਨੇ। ਕੀ ਹੋਇਆ?
ਉਹ ਤੇ ਮੇਰਾ ਸਮਾਨ ਮੈਂ ਨਹੀਂ ਮੁੱਲ ਵੇਚ ਗਿਆ।